ਕਸ਼ਤੀ ਤਾਂ ਜੇਪੀ ਨੱਡਾ ਦੀ ਵੀ ਪਾਰ ਲੱਗਣੀ ਹੈ ਜੀ। ਜੇਪੀ ਨੱਡਾ ਹੋਰੀ ਕੇਂਦਰ ਦੇ ਵਿੱਚ ਮੰਤਰੀ ਬਣ ਗਏ ਨੇ, ਰਾਜ ਸਭਾ ਦੇ ਮੈਂਬਰ ਨੇ, ਭਾਜਪਾ ਦੇ ਰਾਸ਼ਟਰੀ ਪ੍ਰਧਾਨ ਨੇ, ਪਰ ਸਮਾਂ 30 ਜੂਨ ਤੱਕ ਦਾ। 30 ਜੂਨ ਤੋਂ ਬਾਅਦ ਨਵੇਂ ਪ੍ਰਧਾਨ ਦਾ ਹਵਾਲਾ ਲਗਾਤਾਰ ਚੱਲ ਰਿਹਾ ਕਿ ਭਾਜਪਾ ਦਾ ਰਾਸ਼ਟਰੀ ਪ੍ਰਧਾਨ ਕੌਣ। ਉਹਦੇ ਲਈ ਪਾਰਟੀ ਦੇ ਅੰਦਰ, ਸੰਘ ਦੇ ਅੰਦਰ, ਸਰਕਾਰ ਦੇ ਅੰਦਰ ਇੱਕ ਲੌਬਿੰਗ ਵੀ ਹੋ ਰਹੀ ਹੈ। ਦੋ ਤਿੰਨ ਧੜੇ, ਦੋ ਤਿੰਨ ਗਰੁੱਪ ਜਾਂ ਪੰਜ ਸੱਤ ਸ਼ਖਸੀਅਤਾਂ ਚਰਚਾ 'ਚ ਨੇ, ਪਰ ਜੇਪੀ ਨੱਡਾ ਹੋਰਾਂ ਦੀ ਕਿਸ਼ਤੀ ਤਾਂ ਰਾਜ ਸਭਾ 'ਚ ਵੀ ਪਾਰ ਲੱਗ ਸਕਦੀ ਹੈ। ਕਹਿੰਦੇ ਜੇਪੀ ਨੱਡਾ ਹੋਰੀ ਰਾਜ ਸਭਾ ਦੇ ਵਿੱਚ ਭਾਜਪਾ ਦਲ ਦੇ ਮੁਖੀ ਬਣ ਸਕਦੇ। ਪਹਿਲਾਂ ਇਹ ਜ਼ਿੰਮੇਵਾਰੀ ਪਿਊਸ਼ ਗੋਇਲ ਹੋਰਾਂ ਕੋਲ ਸੀ। ਪਿਊਸ਼ ਗੋਇਲ ਇਸ ਵਾਰ ਲੋਕ ਸਭਾ 'ਚ ਆ ਗਏ, ਮੈਂਬਰ ਪਾਰਲੀਮੈਂਟ ਚੁਣੇ ਗਏ ਤੇ ਇਸ ਲਈ ਉਹ ਉੱਧਰ ਬੈਠਣਾ। ਤੇ ਪਰ ਰਾਘਵ ਚੱਢਾ, ਜੇਪੀ ਨੱਡਾ ਹੋਰੀ ਇੱਧਰ ਬੈਠਦੇ ਸੀਗੇ ਰਾਜ ਸਭਾ 'ਚ, ਹੈ ਨਾ, ਤੇ ਪਰ ਹੁਣ ਮੰਤਰੀ ਬਣ ਗਏ ਨੇ, ਇਸ ਲਈ ਕਹਿੰਦੇ ਕਿ ਪ੍ਰਧਾਨਗੀ ਤੋਂ ਤਾਂ ਵਿਹਲੇ ਕੀਤਾ ਜਾਊਗਾ ਹੀ, ਪਰ ਰਾਜ ਸਭਾ ਦੇ ਵਿੱਚ ਉਹ ਦਾਅਵੇਦਾਰ ਨੇ ਕਿ ਪਿਊਸ਼ ਗੋਇਲ ਦੀ ਥਾਂ ਤੇ ਭਾਜਪਾ ਦਲ ਦੇ ਮੁਖੀ ਹੁਣ ਜੇਪੀ ਨੱਡਾ ਹੋਣ। ਵੈਸੇ ਇੱਥੇ ਨਿਰਮਲਾ ਸੀਤਾਰਮਣ ਵੀ ਦਾਅਵਾ ਠੋਕ ਰਹੇ ਨੇ, ਉਹ ਵੀ ਰਾਜ ਸਭਾ ਮੈਂਬਰ ਨੇ ਤੇ ਮੰਤਰੀ ਚੱਲੇ ਆ ਰਹੇ ਨੇ, ਇਸ ਵਾਰ ਵੀ ਵਿੱਤ ਮੰਤਰਾਲਾ ਉਹਨਾਂ ਕੋਲ ਹੈ, ਉਹ ਵੀ ਦਾਅਵੇਦਾਰ ਨੇ। ਚਲੋ ਬਾਕੀ ਭਾਜਪਾ ਜਾਣੇ ਉਹਨਾਂ ਨੇ ਕਿਹਨੂੰ ਬਣਾਉਣਾ ਕਿਹਨੂੰ ਨਹੀਂ, ਪਰ ਜੇਪੀ ਨੱਡਾ ਹੋਰਾਂ ਨੂੰ ਇੱਧਰ ਦੂਏ ਪਾਸੇ ਵੀ ਅਜੇ 6 ਮਹੀਨੇ ਪ੍ਰਧਾਨਗੀ ਕਰਨ ਦਾ ਮੌਕਾ ਮਿਲ ਸਕਦਾ। ਵੈਸੇ ਤਾਂ ਤਾਵੜੇ ਹੋਰੀ, ਹੈ ਨਾ, ਫਿਰ ਕੇ ਲਕਸ਼ਮਣ ਹੋਰੀ, ਇਹ ਦੋ ਨਾਂ OBC ਕੋਟੇ 'ਚ ਚੱਲੀ ਜਾਂਦੇ ਨੇ, ਹੈ ਨਾ, ਸਮ੍ਰਿਤੀ ਇਰਾਨੀ ਦਾਅਵੇਦਾਰਾਂ 'ਚ ਚੱਲੀ ਜਾਂਦੀ ਆ, ਹੈ ਫੜਨਵੀਸ ਹੋਰੀ ਦਾਅਵੇਦਾਰਾਂ 'ਚ ਚੱਲੇ ਜਾਂਦੇ ਨੇ, ਹੈਂ, ਕਿਉਂਕਿ ਕਹਿੰਦੇ ਕਿ ਲੰਮੇ ਸਮੇਂ ਤੋਂ ਭਾਜਪਾ ਦੇ ਵਿੱਚ SC ਜਾਂ OBC ਭਾਈਚਾਰੇ 'ਚ ਹੁਣ ਪ੍ਰਧਾਨ ਨਹੀਂ ਬਣਿਆ। ਇਸ ਵਾਰ ਚੋਣਾਂ ਦੇ ਵਿੱਚ SC OBC ਭਾਈਚਾਰਾ ਕਹਿੰਦੇ ਉਵੇਂ ਭਾਜਪਾ ਨਾਲ ਨਹੀਂ ਆਇਆ ਜਿਵੇਂ ਇੱਕ ਦੋ ਚੋਣਾਂ 'ਚ ਨਜ਼ਰ ਆ ਰਿਹਾ ਸੀਗਾ, ਤੇ ਕਹਿੰਦੇ ਕਿ ਇੱਕ ਵਾਰ ਫੇਰ ਭਾਜਪਾ ਤੇ ਉਹ ਟੈਗ ਲੱਗਦਾ ਨਜ਼ਰ ਆ ਰਿਹਾ ਕਿ ਇਹ ਤਾਂ ਬਾਹਮਣ ਬਾਣੀਆਂ ਦੀ ਪਾਰਟੀ ਹੈ। ਉਸ ਟੈਗ ਨੂੰ ਧੋਣ ਦੇ ਲਈ ਕਹਿੰਦੇ ਕਿ ਭਾਜਪਾ ਇਸ ਨੀਤੀ ਤੇ ਕੰਮ ਕਰ ਰਹੀ ਹੈ ਕਿ ਜਿਹੜਾ ਇਹ ਟੈਗ ਆ ਕਿਤੇ ਵੱਡਾ ਹੋ ਗਿਆ ਤਾਂ ਅਗਲੀ ਵਾਰ ਲਈ ਮੁਸ਼ਕਲਾਂ ਖੜੀਆਂ ਹੋ ਸਕਦੀਆਂ। ਪਹਿਲਾਂ ਮਸਾਂ ਇਸ ਟੈਗ ਤੋਂ ਛੁਟਕਾਰਾ ਪਾਇਆ ਕਹਿੰਦੇ ਭਾਜਪਾ ਨੇ। ਹੁਣ ਮਤਲਬ 24 ਸਾਲ ਪਹਿਲਾਂ ਬੰਗਾਰੂ ਲਕਸ਼ਮਣ ਹੋਰੀ ਕਿਸੇ ਸਮੇਂ ਜੇ ਦੇਖੀਏ ਤਾਂ ਐਸਸੀ ਭਾਈਚਾਰੇ ਦੇ ਹਵਾਲੇ ਨਾਲ ਉਹ ਭਾਜਪਾ ਦੇ ਪ੍ਰਧਾਨ ਰਹੇ, ਉਹ ਤੋਂ ਬਾਅਦ ਤਾਂ ਫਿਰ ਨਹੀਂ, ਚੈੱਕ ਕਰਕੇ ਦੇਖ ਲਓ ਕੌਣ ਕੌਣ ਬਣਦਾ ਰਿਹਾ। ਇੱਕ ਵਾਰ ਫਿਰ ਹੁਣ ਭਾਜਪਾ ਇਸ ਸਥਿਤੀ 'ਚ ਹੈ ਕਿ ਆਪਾਂ ਐਸਸੀ ਭਾਈਚਾਰੇ ਜਾਂ OBC ਭਾਈਚਾਰੇ 'ਚੋਂ, ਸੋ OBC ਭਾਈਚਾਰੇ 'ਚੋਂ ਕਹਿੰਦੇ ਵਿਨੋਦ ਤਾਵੜੇ ਹੋਰੀ ਖਾਸੇ ਚਰਚਾ 'ਚ ਨੇ, ਕਿਉਂਕਿ OBC ਭਾਈਚਾਰੇ 'ਚੋਂ ਨੇ, ਅਮਿਤ ਸ਼ਾਹ ਦੇ ਨੇੜੇ ਨੇ। ਇਸੇ ਤਰ੍ਹਾਂ ਕੇ ਲਕਸ਼ਮਣ ਹੋਰੀ, ਉਹ ਵੀ OBC cell ਦੇ ਇਹਨਾਂ ਦੇ ਪ੍ਰਧਾਨ ਚੱਲੇ ਆਉਂਦੇ ਨੇ। ਸਮ੍ਰਿਤੀ ਇਰਾਨੀ ਜੀ ਕਹਿੰਦੀ ਕਿ ਜੇ ਬੀਬੀਆਂ 'ਚੋਂ ਬਣਾਉਣਾ ਤਾਂ ਮੈਂ ਵੀ ਦਾਅਵੇਦਾਰ ਹੈਗੀ ਹਾਂ। ਪਰ ਪਤਾ ਇਹ ਲੱਗ ਰਿਹਾ ਕਿ 6 ਮਹੀਨੇ ਅਜੇ ਜੇਪੀ ਨੱਡਾ ਹੋਰਾਂ ਦੀ ਪ੍ਰਧਾਨਗੀ ਸ਼ਾਇਦ ਬਚੀ ਰਹੇ, ਕਿਉਂਕਿ ਮੂਹਰੇ 4 ਸੂਬਿਆਂ ਦੀਆਂ ਚੋਣਾਂ ਨੇ, ਜਿਨ੍ਹਾਂ ਚੋਂ ਮਹਾਰਾਸ਼ਟਰ, ਹਰਿਆਣਾ, ਝਾਰਖੰਡ ਤੇ ਜੰਮੂ ਕਸ਼ਮੀਰ, ਜਿਨ੍ਹਾਂ ਚੋਂ ਮਹਾਰਾਸ਼ਟਰ ਤੇ ਹਰਿਆਣਾ ਕਹਿੰਦੇ ਬਹੁਤ ਆਪਣੀ ਨੱਕ ਦਾ ਸਵਾਲ ਬਣਾ ਕੇ ਭਾਜਪਾ ਚੱਲ ਰਹੀ ਹੈ। ਇਸ ਲਈ ਉਹ ਕਹਿੰਦੇ ਜੇਪੀ ਨੱਡਾ ਦੀ ਟੀਮ ਦੀ ਅਗਵਾਈ 'ਚ ਲੜੋ, ਇਹ ਸੈਟਅਪ ਬਣਿਆ ਹੋਇਆ। ਦੂਜਾ ਕਹਿੰਦੇ ਜੇ ਹੁਣ ਬਦਲਦੇ ਹਾਂ ਤਾਂ 3 ਸਾਲ ਦੀ ਟਰਮ ਬਣਦੀ ਆ, ਤੇ 3 ਸਾਲ ਦੀ ਟਰਮ ਦੇ ਹਿਸਾਬ ਨਾਲ ਜੇਕਰ ਹੁਣੇ ਆਪਾਂ 24 'ਚ ਕੀਤਾ ਤਾਂ 26 'ਚ ਜਾ ਕੇ ਕੰਮ ਖਤਮ ਹੋ ਜਾਣਾ।
ਸੋ ਇਹ ਇਸ ਲਈ ਕਹਿੰਦੇ ਕਿ ਉਹਦੀ ਬਜਾਏ ਆਪਾਂ ਇਸ ਨੂੰ ਅੱਗੇ ਲੈ ਕੇ ਜਾਓ ਤਾਂ ਕਿ ਇਹ 27 ਤੱਕ ਵਾਲੀਆਂ ਚੋਣਾਂ ਹੋ ਜਾਣ, ਕਿਉਂਕਿ 27 ਦੇ ਵਿੱਚ ਯੂਪੀ ਚੋਣ ਹੈ, ਪੰਜਾਬ ਚੋਣ ਹੈ, ਸੋ ਯੂਪੀ ਅਹਿਮ ਹੈ ਉਹਨਾਂ ਲਈ। ਸੋ ਇਸ ਲਈ ਕਹਿੰਦੇ ਉਸ ਸਮੇਂ ਤੱਕ ਇਸ ਨੂੰ ਖਿੱਚਣ ਦੀ ਕਵਾਇਦ ਆ ਤਾਂ ਕਿ ਯੂਪੀ ਹੈ ਨਾ ਉਹ ਸਾਰੀਆਂ ਚੋਣਾਂ, ਕਿਉਂਕਿ ਹੁਣ ਅਕਤੂਬਰ ਨਵੰਬਰ ਦੇ ਵਿੱਚ 2025 ਦੇ ਵਿੱਚ ਜੇ ਆਪਾਂ ਦੇਖੀਏ ਹੈ ਨਾ, ਤਾਂ ਮੁਖੀ ਦੀ ਚੋਣ ਜੇ ਹੁੰਦੀ ਆ ਤਾਂ ਉਹ ਫਿਰ ਮਤਲਬ 27 28 ਤੱਕ ਚਲੀ ਜਾਣੀ ਆ ਤੇ ਜਦ ਤੱਕ ਇਹ ਚੋਣਾਂ ਹੋ ਜਾਣੀਆਂ ਨੇ। ਵੈਸੇ ਤਾਂ ਬਿਹਾਰ 'ਚ 26 'ਚ ਚੋਣਾਂ ਨੇ, ਫਿਰ ਪੱਛਮੀ ਬੰਗਾਲ ਦੀਆਂ ਹੈ ਨਾ ਇਹ ਸਾਰੀਆਂ ਚੋਣਾਂ ਆਉਣੀਆਂ ਨੇ। ਸੋ ਇਸ ਲਈ 25 'ਚ ਬਿਹਾਰ ਦੀਆਂ, ਫਿਰ 26 'ਚ ਪੱਛਮੀ ਬੰਗਾਲ ਦੀਆਂ, 27 'ਚ ਫਿਰ ਯੂਪੀ ਪੰਜਾਬ ਵਾਲੀਆਂ ਚੋਣਾਂ ਆਉਣੀਆਂ ਨੇ। ਸੋ ਇਸ ਕਵਾਇਦ ਦੇ ਵਿੱਚ ਕਿ ਜਦ ਤੱਕ ਨਵਾਂ ਪ੍ਰਧਾਨ ਰੈਲਾ ਹੋ ਜਾਊਗਾ ਤੇ ਪਤਾ ਲੱਗ ਰਿਹਾ 6 ਮਹੀਨੇ ਜੇਪੀ ਨੱਡਾ ਹੋਰਾਂ ਦੀ ਪ੍ਰਧਾਨਗੀ ਬਰਕਰਾਰ ਰੱਖੀ ਜਾ ਸਕਦੀ ਆ। ਉਹਨਾਂ ਦੇ ਨਾਲ ਕਿਸੇ ਸੈਕਟਰੀ ਨੂੰ, ਕਿਸੇ ਬੰਦੇ ਨੂੰ ਪ੍ਰਧਾਨ ਲਾਇਆ ਜਾ ਸਕਦਾ ਹੈ, ਕਿਸੇ ਸਕੱਤਰ ਨੂੰ ਕਾਰਜਕਾਰੀ ਪ੍ਰਧਾਨ ਲਾਇਆ, ਜੇਕਰ ਉਹ ਸਿਸਟਮ ਸਹੀ ਚੱਲਿਆ ਤਾਂ ਉਸੇ ਨੂੰ ਪੱਕਾ ਕੀਤਾ ਜਾ ਸਕਦਾ, ਨਹੀਂ ਕਿਸੇ ਨੂੰ ਨਵੀਂ ਨਿਯੁਕਤੀ ਦਿੱਤੀ ਜਾ ਸਕਦੀ। ਪਰ ਇਸ ਵਾਰ ਸੰਘ ਦਾ ਵੀ ਦਬਦਬਾ ਬਣ ਰਿਹਾ। ਸੋ ਇਸ ਲਈ ਦੇਖਦੇ ਹਾਂ ਜੀ ਇੱਧਰ ਕਿਹਨੂੰ ਪ੍ਰਧਾਨਗੀ ਮਿਲਦੀ ਹੈ ਤੇ ਕਿਹਦਾ ਦਾਰੋਮਦਾਰ ਉੱਥੇ ਤੱਕ ਚੱਲਦਾ।